ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਚੋਣ ਨੇ ਲੜਨਗੇ ਵਾਈਡਨ ਉਮੀਦਵਾਰੀ ਲਈ ਵਾਪਸ ਬਜਟ ਤੋਂ ਪਹਿਲਾਂ ਸਰਪਾਰਟੀ ਮੀਟਿੰਗ ਸ਼ਾਮਲ ਹੋਈਆਂ 44 ਪਾਰਟੀਆਂ ਕਾਂਗਰਸ ਨੇ ਡਿਪਟੀ ਸਪੀਕਰ ਦਾ ਅਹੁਦਾ ਮੰਗਿਆ ਝੂਠੀ ਨਿਕਲੀ ਪਠਾਨਕੋਟ ਵਿੱਚ ਅਤਵਾਦੀਆਂ ਦੀ ਸੂਚਨਾ ਲੰਬਾ ਸਮਾਂ ਨਹੀਂ ਚੱਲੇਗੀ ਕੇਂਦਰ ਦੀ ਐਨਡੀਏ ਸਰਕਾਰ ਮਮਤਾ ਬੈਨਰਜੀ ਰਾਹੁਲ ਗਾਂਧੀ ਦਾ ਓਮਨ ਚਾਂਦੀ ਪੁਰਸਕਾਰ ਨਾਲ ਕੀਤਾ ਜਾਵੇਗਾ ਸਨਮਾਨ ਤੇਜਤਬਾਪਾ ਟੀਵੀ ਦੇ ਪੰਜਾਬੀ ਖਬਰਾਂ ਦੇ ਬੁਲਟਨ ਵਿੱਚ ਤੁਹਾਡਾ ਸਵਾਗਤ ਹੈ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਐਤਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਆਉਣ ਵਾਲੀਆਂ ਰਾਸ਼ਟਰਪਤੀ ਚੋਣਾਂ ਨਹੀਂ ਲੜਨਗੇ ਬਾਈਡਨ ਨੇ ਰਾਸ਼ਟਰਪਤੀ ਅਹੁਦੇ ਦੀ ਦੌੜ ਤੋਂ ਹਟਣ ਦਾ ਐਲਾਨ ਕਰਦਿਆਂ ਕਿਹਾ ਹੈ ਕਿ ਇਹ ਮੇਰੀ ਪਾਰਟੀ ਅਤੇ ਦੇਸ਼ ਦੇ ਹਿੱਤ ਵਿੱਚ ਹੈ 81 ਸਾਲਾ ਬਾਈਡਨ ਦਾ ਇਹ ਫੈਸਲਾ ਅਮਰੀਕਾ ਵਿੱਚ 5 ਨਵੰਬਰ ਨੂੰ ਹੋਣ ਵਾਲੀ VOTING ਤੋਂ 4 ਮਹੀਨੇ ਪਹਿਲਾਂ ਆਇਆ ਹੈ ਜੂਨ ਦੇ ਅਖੀਰ ਵਿੱਚ ਆਪਣੇ ਰਿਪਬਲਿਕਨ ਵਿਰੋਧੀ ਅਤੇ ਦੇਸ਼ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ 트੍ਰੰਪ ਨਾਲ ਬੈਸ ਵਿੱਚ ਖਰਾਬ ਪ੍ਰਦਰਸ਼ਨ ਤੋਂ ਬਾਅਦ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਪਿਛਲੇ ਕਈ ਹਫ਼ਤਿਆਂ ਤੋਂ ਬਾਈਡਨ ਦੇ ਮੁਕਾਬਲੇ ਤੋਂ ਹਟਣ ਲਈ ਦਬਾਅ ਬਣਾ ਰਹੇ ਸਨ ਜਿਸ ਤੋਂ ਬਾਅਦ ਉਨ੍ਹਾਂ ਨੇ ਇਹ ਫੈਸਲਾ ਲਿਆ ਹੈ ਬਾਈਡਨ ਨੇ ਰਾਸ਼ਟਰਪਤੀ ਅਹੁਦੇ ਦੀ ਚੋਣ ਲਈ ਕਮਲਾ ਹੈਰਿਸ ਦੇ ਨਾਂ ਦਾ ਸਮਰਥਨ ਕੀਤਾ ਹੈ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਅਤੇ ਰਿਪਬਲਿਕਨ ਪਾਰਟੀ ਵੱਲੋਂ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ 트ੰਪ ਨੇ ਅਰਾਸ਼ਟਰਪਤੀ ਜੋ ਬਾਈਡਨ ਦੇ ਚੋਣ ਮੈਦਾਨ ਤੋਂ ਹਟਣ ਦੇ ਐਲਾਨ ਤੇ ਕਿਹਾ ਕਿ ਉਹ ਬਾਈਡਨ ਦੇ ਫੈਸਲੇ ਤੋਂ ਹੈਰਾਨ ਨਹੀਂ ਹਨ 트ੰਪ ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ ਹੈ ਕਿ ਹੁਣ ਡੈਮੋਕ੍ਰੈਟਿਕ ਪਾਰਟੀ ਭਾਵੇਂ ਕਮਲਾ ਹੈਰਿਸ, ਹਿਲੇਰੀ ਕਲਿੰਟਨ ਜਾਂ ਮਸ਼ੇਲ ਆਬਾਮਾ ਕਿਸੇ ਨੂੰ ਵੀ ਚੋਣ ਮੈਦਾਨ ਵਿੱਚ ਉਤਾਰੇ ਉਸ ਨੂੰ ਧੂੜ ਚਿਟਾ ਦੇਣਗੇ ਸੰਸਦ ਦੇ ਮੌਨਸੂਨ اجلاس ਅਤੇ ਬਜਟ ਤੋਂ ਪਹਿਲਾਂ ਸੰਸਦ ਪਵਨ ਵਿੱਚ ਸਰਪਾਰਟੀ ਮੀਟਿੰਗ ਬੁਲਾਈ ਗਈ। ਮੀਟਿੰਗ ਵਿੱਚ ਭਾਜਪਾ ਸਮੇਤ 44 ਪਾਰਟੀਆਂ ਨੇ ਹਿੱਸਾ ਲਿਆ। ਮੀਟਿੰਗ ਦੀ ਪ੍ਰਧਾਨਗੀ ਰਾਜਨਾਥ ਸਿੰਘ ਨੇ ਕੀਤੀ ਅਤੇ ਸੰਸਦੀ ਮਾਮਲਿਆਂ ਬਾਰੇ ਮੰਤਰੀ ਕਿਰਨ ਰਜੀਜੂ ਨੇ ਇਸ ਦਾ ਸੰਚਾਰਨ ਕੀਤਾ। ਕਈ ਕੇਂਦਰੀ ਮੰਤਰੀ ਵੀ ਇਸ ਵਿੱਚ ਸ਼ਾਮਲ ਹੋਏ ਹਨ। ਵਿਰੋਧੀ ਧਿਰ ਵੱਲੋਂ ਕਾਂਗਰਸ, ਆਪ ਤੇ ਹੋਰ ਪਾਰਟੀਆਂ ਨੇ ਹਿੱਸਾ ਲਿਆ ਹੈ। ਕਾਂਗਰਸ ਨੇ ਲੋਕ ਸਭਾ ਦੇ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਹੈ ਨਾਲ ਹੀ ਕਿਹਾ ਹੈ ਕਿ ਨੀਟ ਮੁੱਦੇ ਤੇ ਲੋਕ ਸਭਾ ਵਿੱਚ ਚਰਚਾ ਹੋਵੇ ਸਪਾ ਨੇਤਾ ਰਾਮ ગોਪਾਲ ਯਾਦਵ ਨੇ ਯੂਪੀ ਕਾਂਵੜ ਯਾਤਰਾ ਰੂਟ ਦੀਆਂ ਦੁਕਾਨਾਂ ਤੇ ਨੇਮ ਪਲੇਟਾਂ ਲਾਉਣ ਦਾ ਮੁੱਦਾ ਉਠਾਇਆ ਹੈ ਸੰਸਦ ਦਾ ਇਹ ਸੈਸ਼ਨ ਕਿਹੋ ਜਿਹਾ ਰਹੇਗਾ ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਜਦੋਂ ਸੰਸਦੀ ਮਾਮਲਿਆਂ ਬਾਰੇ ਮੰਤਰੀ ਕੇਰਨ ਰਜੀਜੂ ਨੇ ਦੋਵਾਂ ਸਦਨਾਂ ਨੂੰ ਸਚਾਰੂ ਟੰਗ ਨਾਲ ਚਲਾਉਣ ਲਈ ਹਰ ਪਾਰਟੀ ਤੋਂ ਸਹਿਜੋ ਮੰਗਿਆ ਤਾਂ ਕਾਂਗਰਸ ਨੇਤਾ ਗੌਰਵ ਗਗੋਈ ਨੇ ਮੀਟਿੰਗ ਵਿੱਚ ਕਿਹਾ ਕਿ ਵਿਰੋਧੀ ਧਿਰ ਨੂੰ ਸੰਸਦ ਵਿੱਚ ਮੁੱਦੇ ਉਠਾਉਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਇਹਨਾਂ ਮੁੱਦਿਆਂ ਤੇ ਹੰਗਾਮਾ ਹੋ ਸਕਦਾ ਹੈ। NEET UG ਪੇਪਰ ਲੀਕ, ਅਗਨੀਬੀਰ ਬੇਰੁਜ਼ਗਾਰੀ, ਜੰਮੂ ਕਸ਼ਮੀਰ ਵਿੱਚ ਅਤਵਾਦੀ ਹਮਲੇ, ਮਨੀਪੁਰ ਹਿੰਸਾ, ਰੇਲ ਹਾਦਸੇ। ਪਠਾਨਕੋਟ ਦੇ ਟਾਕੀ ਰੋਡ ਸਥਿਤ ਬਾਬਾਜੀ ਨਗਰ ਵਿਖੇ ਇੱਕ ਕਾਰ ਦਾ ਸ਼ੀਸ਼ਾ ਤੋੜਨ ਵਾਲਾ ਤੇ ਉਸ ਦੇ ਨੇੜੇ ਪਾਕਿਸਤਾਨੀ ਜਿੰਦਾਬਾਦ ਦੇ ਸਰਕਾਰੀ ਦਫ਼ਤਰ ਨੂੰ ਉਡਾਉਣ ਦੀ ਧਮਕੀ ਦੀ ਜਾਣਕਾਰੀ ਵਾਲੇ ਪੋਸਟਰ ਸੁੱਟਣ ਵਾਲਾ ਹੋਰ ਕੋਈ ਨਹੀਂ ਬਲਕਿ ਸ਼ਿਕਾਇਤਕਰਤਾ ਨਿਤਨ ਗੁਪਤਾ ਖੋਦਸੀ ਐਤਵਾਰ ਨੂੰ ਐਸਐਸਪੀ ਸੁਹੇਲ ਮੀਰ ਨੇ ਦੱਸਿਆ ਕਿ ਨਿਤਨ ਗੁਪਤਾ ਦੀ ਸ਼ਿਕਾਇਤ ਬਿਲੇਟ ਤੇ ਇੱਕ ਗੱਡੀ ਦਾ ਸ਼ੀਸ਼ਾ ਤੋੜਿਆ ਹੋਇਆ ਮਿਲਿਆ ਸੀ ਉਸ ਦੇ ਨੇੜੇੋਂ ਕੁਝ ਧਮਕੀ ਭਰੇ ਪੋਸਟਰ ਵੀ ਮਿਲੇ ਇਸ ਤੇ ਪਾਕਿਸਤਾਨ ਜਿੰਦਾਬਾਦ ਲਿਖਿਆ ਹੋਇਆ ਸੀ ਨਾਲ ਹੀ ਪਠਾਨਕੋਟ ਵਿੱਚ ਸਰਕਾਰੀ ਦਫਤਰਾਂ ਨੂੰ ਅਡਾਉਣ ਦੀ ਧਮਕੀ ਵੀ ਲਿਖੀ ਹੋਈ ਸੀ ਇਹਨਾਂ ਵਿੱਚ 100 ਲੋਕਾਂ ਦੇ ਸ਼ਾਮਲ ਹੋਣ ਬਾਰੇ ਕਿਹਾ ਗਿਆ ਸੀ ਇਹ ਵੀ ਕਿਹਾ ਗਿਆ ਕਿ 30 ਲੋਕ ਪਠਾਨਕੋਟ ਪਹੁੰਚ ਚੁੱਕੇ ਹਨ ਇਸ ਕਾਰਨ ਪਠਾਨਕੋਟ ਸ਼ਹਿਰ ਵਿੱਚ دہشت ਦਾ ਮਾਹੌਲ ਬਣ ਗਿਆ ਸੀ ਮਾਮਲੇ ਦੀ ਜਾਂਚ ਦੌਰਾਨ ਸਖਤੀ ਨਾਲ ਪੁੱਛਗਿੱਛ ਕਰਨ ਤੇ ਨਿਤਨੇ ਦੱਸਿਆ ਕਿ ਉਹ 2 ਮਹੀਨੇ ਤੋਂ ਆਪਣੀ ਦੁਕਾਨ ਅੱਗੇ ਖੜੀ ਲਵਾਰਸ ਇਨੋਵਾ ਗੱਡੀ ਤੋਂ ਪਰੇਸ਼ਾਨ ਸੀ ਉਸਨੇ ਇਨੋਵਾ ਉਥੋਂ ਚੁਕਵਾਉਣ ਦੇ ਲਈ ਸਾਰੀ ਸਾਜ਼ਿਸ਼ ਰਚੀ ਸੀ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੇਨਰਜੀ ਦਾ ਕਹਿਣਾ ਹੈ ਕਿ ਭਾਜਪਾ ਦੀ ਅਗਵਾਈ ਹੇਠਲੀ ਕੇਂਦਰ ਸਰਕਾਰ ਲੰਬਾ ਸਮਾਂ ਨਹੀਂ ਟਿਕੇਗੀ ਅਤੇ ਛੇਤੀ ਹੀ ਡੇਗ ਜਾਵੇਗੀ ਉਹਨਾਂ ਦਾਅਵਾ ਕੀਤਾ ਕਿ ਇਹ ਸਰਕਾਰ ਡਰਾ ਧਮਕਾ ਕੇ ਬਣਾਈ ਗਈ ਹੈ ਉਹ ਇੱਥੇ ਤ੍ਰੈਨਮੂਲ ਕਾਂਗਰਸ ਦੀ ਮੈਗਾ ਸ਼ਹੀਦ ਰੈਲੀ ਨੂੰ ਸੰਬੋਧਨ ਕਰ ਰਹੇ ਸਨ ਉਨਾ ਕਿਸੇ ਦਾ ਨਾਮ ਲਏ ਬਿਨਾ ਕੇਂਦਰ ਦੀ ਐਨਡੀਏ ਸਰਕਾਰ ਵਿੱਚ ਭਾਜਪਾ ਦੇ ਭਾਈਵਾਲਾਂ ਦੀ ਕਠੋਰ ਤੌਰ ਤੇ ਵਿੱਤੀ ਲਾਹੇ ਲਈ ਮੰਤਰੀਆਂ ਦੇ ਅਹੁਦੇ ਛੱਡਣ ਦੀ ਆਲੋਚਨਾ ਕੀਤੀ ਹੈ ਰੈਲੀ ਵਿੱਚ ਸਮਾਜਵਾਦੀ ਪਾਰਟੀ ਦੇ ਮੁਖੀ ਅਖਲੇ ਯਾਦਵ ਵੀ ਹਾਜ਼ਰ ਸਨ ਮਮਤਾ ਬੇਨਰਜੀ ਨੇ ਲੋਕ ਸਭਾ ਚੋਣਾਂ ਦੌਰਾਨ ਉੱਤਰ ਪ੍ਰਦੇਸ਼ ਦੇ ਵਿੱਚ ਸਮਾਜਵਾਦੀ ਪਾਰਟੀ ਦੇ ਪ੍ਰਦਰਸ਼ਨ ਲਈ ਅਖਲੇ ਯਾਦਵ ਦੀ ਸ਼ਲਾਘਾ ਕੀਤੀ ਹੈ ਇਸ ਮੌਕੇ ਤੇ ਅਖਲੇ ਜਯਾਦਵ ਦਾ ਕਹਿਣਾ ਹੈ ਕਿ ਐਨਡੀਐ ਸਰਕਾਰ ਲੰਬਾ ਸਮਾਂ ਨਹੀਂ ਚੱਲੇਗੀ ਕਿਉਂਕਿ ਫਿਰਕੂ ਤਾਕਤ ਨੂੰ ਕੁਝ ਸਮੇਂ ਦੇ ਲਈ ਕਾਮਯਾਬੀ ਮਿਲ ਸਕਦੀ ਹੈ ਪਰ ਅੰਤ ਨੂੰ ਉਨ੍ਹਾਂ ਦੀ ਹਾਰ ਹੋਵੇਗੀ। ਜਯਾਦਵ ਨੇ ਤਰਨਬੁਰ ਕਾਂਗਰਸਪਾਲੋ ਸ਼ਹੀਦ ਦੇਵ ਸਮਾਗਮ ਮੌਕੇ ਕਰਵਾਈ ਮਹਾਰੈਲੀ ਵਿੱਚ ਕਿਹਾ ਕਿ ਜਿਹੜੇ ਲੋਕ ਸਤਾ ਵਿੱਚ ਆਏ ਹਨ ਉਹ ਬਸ ਕੁਝ ਦਿਨਾਂ ਦੇ ਹੀ ਮਹਿਮਾਨ ਹਨ। ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਪਾਰਟੀ ਦੇ ਸੀਨੀਅਰ ਆਗੂ ਤੇ ਕੇਰਲ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਓਮਨ ਚਾਂਦੀ ਦੀ ਯਾਦ ਵਿੱਚ ਸਥਾਪਿਤ ਓਮਨ ਚਾਂਦੀ ਲੋਕ ਸੇਵਕ ਪੁਰਸਕਾਰ ਵਾਸਤੇ ਚੁਣਿਆ ਗਿਆ ਹੈ। ਓਮਨ ਚਾਂਦੀ ਫਾਊਂਡੇਸ਼ਨ ਨੇ ਪਹਿਲਾ ਓਮਨ ਚਾਂਦੀ ਲੋਕ ਸੇਵਕ ਪੁਰਸਕਾਰ ਦਾ ਐਲਾਨ ਆਗੂ ਦੀ ਪਹਿਲੀ ਵਰ੍ਹੇ ਤੋਂ 2 ਦਿਨਾਂ ਬਾਅਦ ਕੀਤਾ ਹੈ। ਇਹ ਪੁਰਸਕਾਰ ਦੇ ਜੇਤੂ ਨੂੰ 1 ਲੱਖ ਰੁਪਏ ਅਤੇ ਪ੍ਰਸਿੱਧ ਕਲਾਕਾਰ ਤੇ ਫਿਲਮ ਨਿਰਮਾਤਾ ਨੇਮ ਜੇ ਪੁਸ਼ਪਰਾਜ ਵੱਲੋਂ ਬਣਾਈ ਗਈ ਮੂਰਤੀ ਦਿੱਤੀ ਜਾਵੇਗੀ। ਬਿਆਨ ਵਿੱਚ ਦੱਸਿਆ ਗਿਆ ਹੈ ਕਿ ਕਾਂਗਰਸ ਦੇ ਸੰਸਦ ਮੈਂਬਰ ਸ਼ਸ਼ੀਥਰੂਰ ਦੀ ਪ੍ਰਧਾਨਗੀ ਵਿੱਚ ਇੱਕ ਮਾਹਰ ਜਿਊਰੀ ਨੇ ਪੁਰਸਕਾਰ ਜੇਤੂ ਦੀ ਚੋਣ ਕੀਤੀ ਹੈ। BSF ਦੇ ਡਾਇਰੈਕਟਰ ਜਨਰਲ ਨਿਤਨ ਅਗਰਵਾਲ ਨੇ ਐਤਵਾਰ ਨੂੰ ਜੰਮੂ ਸੈਕਟਰ ਵਿੱਚ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਤਾਇਨਾਤ ਸੈਨਿਕਾਂ ਦੀ ਸੰਚਾਲਨ ਤਿਆਰੀ ਦੀ ਸਮੀਖਿਆ ਕੀਤੀ ਹੈ BSF ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਨਿਤਨ ਅਗਰਵਾਲ ਅੰਤਰਰਾਸ਼ਟਰੀ ਸਰਹੱਦ ਤੇ ਸੁਰੱਖਿਆ ਸਥਿਤੀ ਦਾ ਜਾਇਜ਼ਾ ਲੈਣ ਲਈ ਉੱਥੇ 2 ਦਿਨਾਂ ਦੌਰੇ ਤੇ ਪਹੁੰਚੇ ਸਨ ਅਤੇ ਉਨ੍ਹਾਂ ਨੇ ਵਿਸ਼ੇਸ਼ ਡਾਇਰੈਕਟਰ ਜਨਰਲ BSF ਪੱਛਮੀ ਕਮਾਂਡ YV ਕੁਰਾਨੀਆ ਤੇ ਇਨਸਪੈਕਟਰ ਜਨਰਲ ਬੀਐਸਐਫ ਜੰਮੂ ਕਸ਼ਮੀਰ ਡੀਕੇ ਬੂਰਾ ਦੇ ਨਾਲ ਇੱਕ ਸਾਂਝੀ ਸੁਰੱਖਿਆ ਸਮੀਖਿਆ ਮੀਟਿੰਗ ਕੀਤੀ ਹੈ ਜਿਸ ਵਿੱਚ ਹੋਰ ਨੇਮ ਫੌਜੀ ਬਰਾ ਅਤੇ ਖੁਫੀਆ ਏਜੰਸੀਆਂ ਦੇ ਮੁਖੀਆਂ ਨੇ ਸ਼ਿਰਕਤ ਕੀਤੀ ਅੱਤਵਾਦੀ ਗਤੀਵਿਧੀਆਂ ਤੇ ਸਰਹੱਦ ਪਾਰੋਂ ਕੁਸਪੈਡ ਚ ਹਾਲ ਹੀ ਵਿੱਚ ਹੋਏ ਵਾਧੇ ਦੇ ਮੱਦੇਨਜ਼ਰ ਸੁਰੱਖਿਆ ਸਥਿਤੀ ਦੀ ਸਮੀਖਿਆ ਕਰਨ ਲਈ ਬੁਲਾਈ ਗਈ ਸੀ ਇਸ ਮੌਕੇ ਤੇ ਕਈ ਐਮ ਫੈਸਲੇ ਲਏ ਗਏ ਪਿਛਲੇ ਦਿਨ ਇੱਕ ਸਮੁੰਦਰੀ ਜਹਾਜ਼ ਯੂਏਈ ਤੋਂ ਯਮਨ ਦੇ ਲਈ ਰਵਾਨਾ ਹੋਇਆ ਸੀ ਜੋ ਕਿ ਅਮਾਨ ਦੇ ਸਮੁੰਦਰਾਂ ਵਿੱਚ ਹਾਦਸਾ ਗ੍ਰਸਤ ਹੋ ਗਿਆ ਜਿਸ ਦੇ ਚਲਦਿਆਂ 16 ਕਰੂ ਮੈਂਬਰਾਂ ਲਾਪਤਾ ਦੱਸੇ ਜਾ ਰਹੇ ਹਨ ਜਿਨ੍ਹਾਂ ਵਿੱਚੋਂ 10 ਨੂੰ ਬਚਾ ਲਿਆ ਗਿਆ ਅਤੇ ਇਹਨਾਂ 10ਾਂ ਵਿੱਚੋਂ ਇੱਕ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਜਦਕਿ 6 ਕਰੂ ਮੈਂਬਰ ਅਜੇ ਵੀ ਲਾਪਤਾ ਦੱਸੇ ਗਏ ਹਨ ਇਹਨਾਂ ਵਿੱਚੋਂ ਇੱਕ ਪਠਾਨਕੋਟ ਦੇ ਅਬਰੋਲ ਨਗਰ ਮੁਹੱਲੇ ਦਾ ਵਸਨੀਕ ਜਹਿਦਾਨਾ ਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਰਜਿੰਦਰ ਸਿੰਘ ਇਸ ਜਹਾਜ਼ ਵਿੱਚ ਬਤੌਰ ਚੀਫ ਅਫਸਰ ਤਾਇਨਾਤ ਸੀ ਜਿਸ ਦਾ ਅਜੇ ਤੱਕ ਨਹੀਂ ਪਤਾ ਲੱਗਾ ਇਸ ਨੂੰ ਲੈ ਕੇ ਪਰਿਵਾਰ ਬਹੁਤ ਪਰੇਸ਼ਾਨ ਹੈ ਮੱਧ ਪ੍ਰਦੇਸ਼ ਦੇ ਰੀਵਾ ਵਿੱਚ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਬਦਮਾਸ਼ਾਂ ਨੇ ਦੋ ਔਰਤਾਂ ਨੂੰ ਜ਼ਿੰਦਾ ਦੱਬ ਦਿੱਤਾ ਸਮੇਂ ਸਰ ਦੋਵਾਂ ਔਰਤਾਂ ਨੂੰ ਬਾਹਰ ਕੱਢ ਲਿਆ ਗਿਆ ਪਰ ਪੀੜਤ ਔਰਤਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ ਦਰਸਲ ਹਿਨੋਵਾ ਪਿੰਡ ਵਿੱਚ ਇੱਕ ਨਿੱਜੀ ਜ਼ਮੀਨ ਦੇ ਜਬਰੀ ਸੜਕਾ ਨਿਰਮਾਣ ਨੂੰ ਲੈ ਕੇ ਦੋਵੇਂ ਔਰਤਾਂ ਵਿਰੋਧ ਕਰ ਰਹੀਆਂ ਸਨ ਜਾਣਕਾਰੀ ਅਨੁਸਾਰ ਅਰਜੇ ਸਿੰਘ ਉਰਫ ਛਟਕਾਉ ਆਪਣੀ ਜੀਸੀਬੀ ਅਤੇ ਮਟੀਰੀਅਲ ਨਾਲ ਭਰਿਆ ਡੰਪਰ ਲੈ ਕੇ ਬਿਵਾਦਾਤ ਜ਼ਮੀਨ ਤੇ ਸੜਕ ਬਣਾਉਣ ਦੇ ਪਹੁੰਚ ਗਿਆ ਆਸ਼ਾ ਪਾਂਡੇਆ ਤੇ ਮਮਤਾ ਪਾਂਡੇ ਨੇ ਇਸ ਦਾ ਵਿਰੋਧ ਕੀਤਾ ਜਾਨੋਂ ਮਾਰਨ ਦੀ ਨੀਅਤ ਨਾਲ ਦੂਸਰੀ ਤਰ ਦੇ ਲੋਕਾਂ ਨੇ ਡੰਪਰ ਵਿੱਚੋਂ ਮਟੀਰੀਅਲ ਉਨ੍ਹਾਂ ਤੇ ਸੁੱਟ ਦਿੱਤਾ ਸੂਚਨਾ ਮਿਲਦੇ ਹੀ ਦੋਵੇਂ ਔਰਤਾਂ ਦੇ ਪਰਿਵਾਰ ਵੱਲੋਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ। ਨੇਪਾਲ ਦੇ ਨਵ ਨਿਯੁਕਤ ਪ੍ਰਧਾਨ ਮੰਤਰੀ ਕੇ ਪੀ ਸ਼ਰਮਾ ਉਲੀ ਨੇ ਆਸਾਨੀ ਨਾਲ ਸੰਸਦ ਵਿੱਚ ਭਰੋਸੇ ਦੀ ਵੋਟ ਹਾਸਲ ਕਰ ਲਈ। ਲਗਭਗ 1 ਹਫਤਾ ਪਹਿਲਾਂ ਹੀ ਉਹਨਾਂ ਨੇ ਦੇਸ਼ ਵਿੱਚ ਇੱਕ ਹੋਰ ਗਠਜੋੜ ਸਰਕਾਰ ਦੀ ਅਗਵਾਈ ਕਰਨ ਲਈ ਅਹੁਦੇ ਦੀ ਸੌ ਚੱਕੀ ਸੀ। ਸਰਕਾਰ ਬਣਾਉਣ ਦੇ ਲਈ ਨੇਪਾਲ ਦੇ 275 ਮੈਂਬਰੀ ਪ੍ਰਤੀਨਿਧ ਸਭਾ ਵਿੱਚ ਘੱਟੋ-ਘੱਟ 138 ਮੈਂਬਰਾਂ ਦਾ ਸਮਰਥਨ ਜ਼ਰੂਰੀ ਹੈ। ਓਲੀ ਨੂੰ 188 ਵੋਟਾਂ ਮਿਲੀਆਂ। ਉਹਨਾਂ ਨੂੰ ਲੋੜਿੰਦੇ ਸਮਰਥਨ ਤੋਂ 50 ਵੋਟਾਂ ਵੱਧ ਮਿਲੀਆਂ। ਸੀਨੀਅਰ ਕਮਿਊਨਿਸਟ ਨੇਤਾ ਓਲੀ ਨੇ ਚੌਥੀ ਵਾਰ ਸੋਮਵਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਜੇ ਸੌਂ ਚੁੱਕੀ ਸੀ। ਓਲੀ ਨੇ ਕੈਬਨਿਟ ਦੇ 21 ਹੋਰ ਮੈਂਬਰਾਂ ਨਾਲ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸੌਂ ਚੁੱਕੀ। ਮਹਾਰਾਸ਼ਟਰ ਵਿੱਚ ਇਸ ਸਾਲ ਦੇ ਸ਼ੁਰੂਆਤੀ 6 ਮਹੀਨਿਆਂ ਵਿੱਚ 1267 ਕਿਸਾਨਾਂ ਨੇ ਆਤਮਹੱਤਿਆ ਕੀਤੀ ਹੈ। ਇਹਨਾਂ ਵਿੱਚੋਂ 557 ਮੌਤਾਂ ਸੂਬੇ ਦੇ ਵਿਦਾਰਬ ਖੇਤਰ ਦੀ ਅਮਰਾਵਤੀ ਡਿਵੀਜ਼ਨ ਵਿੱਚ ਹੋਈਆਂ ਹਨ। ਸੂਬਾ ਸਰਕਾਰ ਦੀ ਇੱਕ ਰਿਪੋਰਟ ਵਿੱਚ ਦਿੱਤੇ ਗਏ ਜਨਵਰੀ ਤੋਂ ਜੂਨ ਤੱਕ ਦੇ ਅੰਕੜਿਆਂ ਅਨੁਸਾਰ ਛਤਰਪਤੀ ਸ਼ੰਭਾਜੀ ਨਗਰ ਡਿਵੀਜ਼ਨ 430 ਕਿਸਾਨਾਂ ਦੀ ਮੌਤ ਦੇ ਨਾਲ ਦੂਜੇ ਨੰਬਰ ਤੇ ਹੈ। ਨਾਸਿਕ ਡਿਵੀਜ਼ਨ ਚ 137 나ਗਪੁਰ ਡਿਵੀਜ਼ਨ ਚ 130 ਅਤੇ ਪੁਣੇ ਡਿਵੀਜ਼ਨ ਵਿੱਚ 13 ਕਿਸਾਨਾਂ ਦੀਆਂ ਮੌਤਾਂ ਹੋਈਆਂ ਹਨ। ਟੱਟੀ ਕੋਨਕਣ ਡਿਵੀਜ਼ਨ ਚ ਕਿਸੇ ਕਿਸਾਨ ਦੇ ਆਤਮਹੱਤਿਆ ਕਰਨ ਦਾ ਮਾਮਲਾ ਸਾਹਮਣੇ ਨਹੀਂ ਆਇਆ ਹੈ। ਐਨਸੀਆਰਬੀ ਦਾ ਕਹਿਣਾ ਹੈ ਕਿ 2022 ਵਿੱਚ ਖੇਤੀ ਖੇਤਰ ਨਾਲ ਜੁੜੇ 11290 ਲੋਕਾਂ ਨੇ ਆਪਣੀ ਜਾਨ ਦੇ ਦਿੱਤੀ ਜਿਨ੍ਹਾਂ ਵਿੱਚ 5200 ਕਿਸਾਨ ਅਤੇ 6083 ਖੇਤ ਮਜ਼ਦੂਰ ਸਨ। ਸਰਕਾਰ ਨੇ ਦੇਸ਼ ਦੇ ਪਛੜਿਆ ਤੇ ਦੂਰ ਦੇ ਖੇਤਰਾਂ ਦੇ ਲੋਕਾਂ ਤੱਕ ਬਰਾਬਰ ਪਹੁੰਚ ਯਕੀਨੀ ਬਣਾਉਂਦੇ ਹੋਏ ਹਰ ਨਾਗਰਿਕ ਨੂੰ ਮੁਫਤ ਇੰਟਰਨੈਟ ਦੇਣ ਦਾ ਇੱਕ ਨਿੱਜੀ ਬਿਲ ਤੇ ਵਿਚਾਰ ਨੂੰ ਮਨਜ਼ੂਰੀ ਦਿੱਤੀ ਹੈ ਜਿਸ ਨਾਲ ਹੁਣ ਆਸ ਵੱਜੀ ਹੈ ਕਿ ਦੇਸ਼ ਵਾਸੀਆਂ ਨੂੰ ਮੁਫਤ ਇੰਟਰਨੈਟ ਦਾ ਅਧਿਕਾਰ ਜਲਦੀ ਮਿਲ ਸਕਦਾ ਹੈ ਇਸ ਬਿਲ ਵਿੱਚ ਪ੍ਰਸਤਾਵ ਕੀਤਾ ਗਿਆ ਹੈ ਕਿ ਇੰਟਰਨੈਟ ਸਹੂਲਤਾਂ ਤੱਕ ਪਹੁੰਚ ਨੂੰ ਰੋਕਣ ਵਿੱਚ ਕੋਈ ਨਾਗਰਿਕ ਕਿਸੇ ਵੀ ਤਰ੍ਹਾਂ ਦੀ ਫੀਸ ਜਾਂ ਖਰਚੇ ਦੇ ਭੁਗਤਾਨ ਦੇ ਲਈ ਪਾਵਨ ਨਹੀਂ ਹੋਵੇਗਾ ਮਾਰਕਸਵਾਦੀ ਕਮਿਊਨਿਸਟ ਪਾਰਟੀ ਸੀਪੀਐਮ ਦੇ ਮੈਂਬਰ ਵੀ Shivdashen ਬਲੋਂ ਦਸੰਬਰ 2023 ਵਿੱਚ ਰਾਜ ਸਭਾ ਵਿੱਚ ਇਹ ਬੈਲ ਪੇਸ਼ ਕੀਤਾ ਗਿਆ ਸੀ ਸੰਸਦ ਦੇ ਉੱਪਰਲੇ ਸਦਨ ਬਲੋਂ ਜਾਰੀ ਇੱਕ ਬੁਲੇਟਿਨ ਅਨੁਸਾਰ ਦੂਰ ਸੰਚਾਰ ਮੰਤਰੀ ਜੋਤੀ ਰਦਿਤਿਆ ਸੰਧੀਆਂ ਨੇ ਰਾਜ ਸਭਾ ਦੇ ਜਨਰਲ ਅਜਰਾਸ ਨੂੰ ਸੂਚਿਤ ਕੀਤਾ ਸੀ ਕਿ ਰਾਸ਼ਟਰਪਤੀ ਨੇ ਸਦਨ ਨੂੰ ਬੈਲ ਤੇ ਵਿਚਾਰਨ ਦੀ ਸਪਾਰਸ਼ ਕੀਤੀ ਹੈ ਭਾਰਤੀ ਕ੍ਰਿਕਟ ਕੰਟਰੋਲ ਬੋਰਡ BCCI ਨੇ ਪੈਰਿਸ 올림픽 ਲਈ ਜਾਣ ਵਾਲੇ ਭਾਰਤੀ ਖਿਡਾਰੀਆਂ ਨੂੰ ਐਤਵਾਰ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦੇ ਹੋਏ ਭਾਰਤੀ 올림픽 ਸੰਘ IOA ਨੂੰ 8.5 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। BCCI ਸਕਤਰ ਜੈ ਸ਼ਾਹ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਮੈਨੂੰ ਇਹ ਐਲਾਨ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ BCCI 2024 ਪੈਰਿਸ 올림픽 ਵਿੱਚ ਭਾਰਤ ਦੀ ਪ੍ਰਤੀਨਿਧਤਾ ਕਰਨ ਵਾਲੇ ਸਾਡੇ ਐਥਲੀਟਾਂ ਦਾ ਸਮਰਥਨ ਕਰੇਗਾ ਅਸੀਂ ਇਸ ਮੁਹਿੰਮ ਦੇ ਲਈ ਆਈਓਏ ਨੂੰ 8.5 ਕਰੋੜ ਪ੍ਰਦਾਨ ਕਰਾਂਗੇ ਸ਼ਾਹ ਦਾ ਕਹਿਣਾ ਹੈ ਕਿ ਅਸੀਂ ਪੂਰੇ ਦਲ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਜੈ ਹਿੰਦ ਸਾਬਕਾ ਚੈਂਪੀਅਨ ਭਾਰਤੀ ਮਹਿਲਾ ਟੀਮ ਨੇ ਕਪਤਾਨ ਹਰਮਨਪ੍ਰੀਤ ਕੋਰ ਤੇ ਵੈਕਟ ਕੀਪਰ ਬੱਲੇਬਾਜ਼ ਰਿਚਾ ਘੋਸ਼ ਦੇ ਅਰਧ ਸੈਕੜਿਆਂ ਤੋਂ ਬਾਅਦ ਕੱਸੀ ਹੋਈ ਗੇਂਦਬਾਜ਼ੀ ਨਾਲ ਐਤਵਾਰ ਨੂੰ ਇੱਥੇ ਮਹਿਲਾ ਏਸ਼ੀਆ ਕੱਪ T20 ਕ੍ਰਿਕਟ ਮੈਚ ਵਿੱਚ ਆਪਣਾ ਰਿਕਾਰਡ ਸਕੋਰ ਬਣਾ ਕੇ ਸੰਯੁਕਤ ਅਰਬ ਅਮੀਰਾਤ UAE ਨੂੰ 78 ਦੌੜਾਂ ਨਾਲ ਹਰਾ ਦਿੱਤਾ ਬੋਲੀਵੀਆ ਨੂੰ ਚਿੱਲੀ ਜਾਣ ਵਾਲੇ ਜੋੜਨ ਵਾਲੇ ਅੰਤਰਰਾਸ਼ਟਰੀ ਰਾਜ ਮਾਰਗ ਤੇ ਸ਼ਨੀਵਾਰ ਹੋਏ ਇੱਕ ਸੜਕ ਹਾਦਸੇ ਵਿੱਚ 16 ਲੋਕਾਂ ਦੀ ਮੌਤ ਹੋ ਗਈ ਅਤੇ 11 ਜ਼ਖਮੀ ਹੋਏ ਹਨ ਇਹ ਹਸਾ ਉਦੋਂ ਵਾਪਰਿਆ ਜਦੋਂ ਚਿੱਲੀ ਨਾਲ ਲੱਗਦੀ ਦੇਸ਼ ਦੀ ਸਰਹੱਦ ਤੇ ਬਲੋਵੀਆ ਪਰਤ ਰਹੇ ਇੱਕ ਟਰੱਕ ਦੀ ਚਿੱਲੀ ਦੇ ਅਰੀਕਾ ਖੇਤਰ ਵੱਲ ਜਾ ਰਹੀ ਯਾਤਰੀ ਬੱਸ ਨਾਲ ਟੱਕਰ ਹੋ ਗਈ। ਸਮਾਜ ਵਿੱਚ ਬਹੁਤ ਸਾਰੇ ਸੰਗਠਨ ਲੋਕ ਭਲਾਈ ਦੇ ਕੰਮ ਕਰ ਰਹੇ ਹਨ। ਇਨ੍ਹਾਂ ਵਿੱਚ ਪੌਦੇ ਲਗਾਉਣਾ ਵੀ ਸਮਾਜ ਭਲਾਈ ਦਾ ਅਜਿਹਾ ਬਹੁਤ ਵਧੀਆ ਕੰਮ ਹੈ। ਇਸ ਲਈ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਬੂਟੇ ਲਗਾ ਕੇ ਆਉਣ ਵਾਲੀ ਪੀੜ੍ਹੀ ਨੂੰ ਅੱਗ ਉਗਲਦੀ ਗਰਮੀ ਤੋਂ ਕੁਝ ਰਾਹਤ ਦਿਵਾਉਣ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮਕਸਦ ਨੂੰ ਪੂਰਾ ਕਰਨ ਲਈ ਸਮਾਜ ਭਲਾਈ ਦੇ ਕੰਮ ਕਰ ਰਿਹਾ ਡਾਕਟਰ ਬੀ ਆਰ ਅੰਬੇਦਕਰ ਵੈਲਫੇਅਰ ਚੇਤਨਾ ਮੰਚ ਤਾਰਾਗੜ ਨੇ ਮਹੀਨਾਵਾਰ ਮੀਟਿੰਗ ਵਿੱਚ ਸਰਬਸੰਮਤੀ ਨਾਲ ਇਸ ਸੀਜ਼ਨ ਵਿੱਚ 500 ਬੂਟੇ ਲਗਾਉਣ ਦਾ ਟੀਚਾ ਮਿੱਥਿਆ ਹੈ। ਇਸ ਸਮੇਂ ਪ੍ਰਧਾਨ ਸੋਨ ਲਾਲ ਦਾ ਕਹਿਣਾ ਹੈ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦੀ ਮਦਦ ਨਾਲ ਪਿੰਡ ਬਕਨੌਰ ਵਿਖੇ 1200 ਸਕਰ ਫੁੱਟ ਦੀ ਪਬਲਿਕ ਲਾਇਬ੍ਰੇਰੀ ਬਣਾਈ ਗਈ ਹੈ ਜਿਸ ਵਿੱਚ ਬਹੁਤ ਸਾਰੇ ਬੱਚੇ ਅੱਜ ਕਿਤਾਬਾਂ ਪੜ੍ਹ ਕੇ ਆਪਣੇ ਗਿਆਨ ਦੇ ਵਿੱਚ ਵਾਧਾ ਕਰ ਰਹੇ ਹਨ। ਮੌਜੂਦਾ ਸਰਕਾਰ ਬਾਰੇ ਕਮਜ਼ੋਰ ਹੋਣ ਦਾ ਪਰਮ ਨਹੀਂ ਪਾ ਲੈਣਾ ਚਾਹੀਦਾ ਇਹ ਪਹਿਲਾਂ ਤੋਂ ਹੀ ਵੱਡਾ ਹਮਲਾ ਕਰੇਗੀ ਅਰੰਦਤੀ ਰਾਏ ਇਸ ਦਾ ਪ੍ਰਤੀਕ ਹੈ ਕਿ ਮੁਸ਼ਕਲ ਹਾਲਾਤ ਦੇ ਵਿੱਚ ਲੜਨਾ ਲਿਖਣਾ ਬੋਲਣਾ ਤੇ ਮੁਸਕਰਾਉਣਾ ਕਿਵੇਂ ਹੈ ਅਰੰਦਤੀ ਰਾਏ ਸੰਘਰਸ਼ਾਂ ਦੀ ਆਵਾਜ਼ ਹੋਣ ਕਾਰਨ ਸਤਾ ਲੇਖਕਾ ਦੀ ਕਲਮ ਤੋਂ ਹੋਰ ਵੀ ਖੌਫਜਦਾ ਹੈ ਇਸੇ ਲਈ ਉਸ ਨੂੰ ਮੁਕਦਮੇ ਵਿੱਚ ਅਲਜਾਉਣਾ ਚਾਹੁੰਦੀ ਹੈ ਇਹ ਵਿਚਾਰ ਅੱਜ ਇੱਥੇ ਦੇਸ਼ ਭਗਤ ਯਾਦਗਾਰ ਹਾਲ ਵਿੱਚ ਤਿੰਨ ਦਰਜਨ ਤੋਂ ਵੱਧ ਜਨਤਕ ਜਮਹੂਰੀ ਜਥੇਬੰਦੀਆਂ ਅਤੇ ਸਹਿਤਕ ਸਭਿਆਚਾਰਕ ਸੰਸਥਾਵਾਂ ਦੇ ਆਰਥਿਕ ਕਾਲੇ ਕਾਨੂੰਨਾਂ ਵਿਰੁੱਧ ਸਾਂਝੀ ਕਮੇਟੀ ਵੱਲੋਂ ਉਯੋਜਿਤ ਕੀਤੀ ਗਈ ਸੂਬਾ ਕਨਵੈਨਸ਼ਨ ਨੂੰ ਸੰਬੋਧਨ ਕਰਦੇ ਆ ਮੁੱਖ ਵਕਤਾ ਉੱਗੀ ਪੱਤਰਕਾਰ ਭਾਸ਼ਾ ਸਿੰਘ ਨੇ ਪੇਸ਼ ਕੀਤੇ। ਜਮਹੂਰੀ ਅਧਿਕਾਰ ਸਵਾਦੇ ਸੂਬਾ ਪ੍ਰਧਾਨ ਪ੍ਰੋਫੈਸਰ ਜਗਮਉਂ ਸਿੰਘ ਦਾ ਕਹਿਣਾ ਹੈ ਕਿ ਵਸਤੀਵਾਦੀ ਕਾਨੂੰਨ ਪ੍ਰਣਾਲੀ ਨੂੰ ਖਤਮ ਕਰਨ ਦੇ ਨਾ ਹੀਟ ਤੇਸ਼ ਨੂੰ ਪੁਲਸ ਰਾਜ ਵਿੱਚ ਬਦਲਣ ਲਈ ਲਿਆਂਦੇ ਨਵੇਂ ਫੌਜਦਾਰੀ ਕਾਨੂੰਨ ਨਵੇਂ ਨਾਵਾ ਹੈਟ ਵਸਤੀਵਾਦੀ ਕਾਨੂੰਨਾਂ ਨੂੰ ਹੋਰ ਮਜ਼ਬੂਤ ਕਰਦੇ ਹਨ ਇਹ ਰੌਲਟ ਐਕਟ ਤੋਂ ਵੀ ਖਤਰਨਾਕ ਹਨ ਸੰਬਲਪੁਰ ਬਲਾਂਗੀਰ ਜ਼ਿਲ੍ਹੇ ਦੇ ਸਿੰਦੇ ਕੇਲਾ ਥਾਣਾ ਦੇ ਇਹ ਚ ਪਿੰਡ ਦੀ 19 ਸਾਲਾ ਰੇਸ਼ਮਾ ਬੇਰਾ ਦੇ ਸਰ ਵਿੱਚੋਂ 70 ਕੀ ਕੈਨੀਆਂ ਸੂਈਆਂ ਕੱਢਣ ਤੋਂ ਬਾਅਦ 7 ਹੋਰ ਟੀਕੈਨੀਆਂ ਸੂਈਆਂ ਕੱਢੀਆਂ ਗਈਆਂ ਇਹ ਸੂਈਆਂ ਪਿਛਲੇ 3.5 ਸਾਲਾਂ ਤੋਂ ਰੇਸ਼ਮਾ ਦੇ ਸਿਰ ਵਿੱਚ ਸਨ ਜਿਸ ਕਾਰਨ ਉਹਦਾ ਜੀਣਾ ਮੁਸ਼ਕਲ ਹੋ ਗਿਆ ਸੀ ਉਹਦੇ ਸਿਰ ਵਿੱਚ ਪਾਈਆਂ ਗਈਆਂ ਇਨੀਆਂ ਸਟੀਕੇ ਦੀਆਂ ਸੂਈਆਂ ਨੂੰ ਹਟਾਉਣ ਤੋਂ ਬਾਅਦ ਉਹ ਹੁਣ ਬਿਹਤਰ ਮਹਿਸੂਸ ਕਰ ਰਹੀ ਹੈ ਬੁਰਲਾ ਸਥਿਤ ਪੀਰ ਸ੍ਰਿੰਦਰ ਇੰਸਟੀਚੂਟ ਆਫ ਮੈਡੀਕਲ ਸਾਇੰਸਸ ਐਂਡ ਰਿਸਰਚ ਸੰਸਥਾ ਵਿੱਚ ਰੇਸ਼ਮਾ ਦਾ ਦੁਬਾਰਾ ਆਪਰੇਸ਼ਨ ਕੀਤਾ ਗਿਆ ਡਾਕਟਰ ਰਵੀ ਨਾਰਾਇਣ ਗੁਰੂ ਦੀ ਅਗਵਾਈ ਹੇਠ 10 ਡਾਕਟਰਾਂ ਦੀ ਟੀਮ ਨੇ ਰੇਸ਼ਮਾ ਦੇ ਸਿਰ ਦਾ ਮੋੜ ਆਪਰੇਸ਼ਨ ਕੀਤਾ ਤੇ 7 ਟੀਕਿਆਂ ਦੀਆਂ ਸੂਈਆਂ ਕੱਢੀਆਂ ਦੱਸਿਆ ਜਾ ਰਿਹਾ ਕਿ ਰੇਸ਼ਮਾ ਦੇ ਸਿਰ ਦੇ ਅੰਦਰ ਕੁਝ ਹੋਰ ਸੂਈਆਂ ਰਹਿ ਗਈਆਂ ਹਨ ਜਿਨ੍ਹਾਂ ਨੂੰ ਕੱਢਣਾ ਅਜੇ ਬਾਕੀ ਹੈ ਸਾਲ 2020 ਵਿੱਚ ਰੇਸ਼ਮਾ ਮਾਨਸਿਕ ਰੋਗ ਦਾ ਸ਼ਿਕਾਰ ਹੋ ਗਈ ਸੀ ਕੁਝ ਅੰਧਵਿਸ਼ਵਾਸੀ ਲੋਕਾਂ ਦੇ ਕਹਿਣ ਤੇ ਉਸਦੇ ਪਿਤਾ ਵਿਸ਼ਨੂੰ ਪ੍ਰਸਾਦ ਬਹਿੜਾ ਨੇ ਇੱਕ ਤੰਤਰਿਕ ਤੋਂ ਉਸ ਦਾ ਇਲਾਜ ਕਰਵਾਇਆ ਜਨਵਰੀ 2021 ਵਿੱਚ ਤਾੰਤਰਿਕ ਤੇਜ ਰਾਜ ਨੇ ਇਲਾ ਦੇ ਨਾਂ ਦੇ ਰੇਸ਼ਮਾ ਰਿਸਰਵ ਵਿੱਚ 100 ਟੀਕੇ ਦੀਆਂ ਸੂਈਆਂ ਪਾ ਦਿੱਤੀਆਂ ਇਸ ਤੋਂ ਬਾਅਦ ਰੇਸ਼ਮਾ ਦੀ ਜ਼ਿੰਦਗੀ ਹੋਰ ਵੀ ਖਰਾਬ ਹੋ ਗਈ ਪਰ ਜਿਵੇਂ ਹੀ ਉਸ ਦੇ ਪਿਤਾ ਨੂੰ ਹੋਸ਼ ਆਈ ਤਾਂ ਉਸ ਨੇ ਇਹਦਾ ਆਪਰੇਸ਼ਨ ਕਰਾਇਆ ਅਤੇ ਸੱਤਕ ਟੀਕਿਆਂ ਦੀਆਂ ਸੂਈਆਂ ਕੱਢਣ ਤੋਂ ਬਾਅਦ ਸੰਸਥਾ ਦੇ ਡਾਇਰੈਕਟਰ ਡਾਕਟਰ ਰਸ ਦਾ ਕਹਿਣਾ ਹੈ ਕਿ ਰੇਸ਼ਮਾ ਤੇ ਅਜਿਹਾ ਆਪਰੇਸ਼ਨ ਇੱਕ ਦੁਰਲੱਭ ਘਟਨਾ ਹੈ ਇਸ ਮਾਮਲੇ ਨੂੰ ਮੈਡੀਕਲ ਸਾਇੰਸ ਵਿੱਚ ਅਧਿਐਨ ਵਜੋਂ ਲਿਆ ਜਾ ਸਕਦਾ ਹੈ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਮਲਕ ਅਰਜਨ ਖੜਗੇ 82 ਸਾਲ ਦੇ ਹੋ ਗਏ ਉਹਨਾਂ ਦੇ ਜਨਮ ਦਿਨ ਤੇ ਪ੍ਰਧਾਨ ਮੰਤਰੀ ਮੋਦੀ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਤੇ ਪ੍ਰਿੰਕਾ ਗਾਂਧੀ ਤੋਂ ਇਲਾਵਾ ਹੋਰ ਆਮ ਸ਼ਖਸੀਤਾਂ ਨੇ ਉਹਨਾਂ ਨੂੰ ਜਨਮ ਦਿਨ ਦੀ ਮੁਬਾਰਕਵਾਦ ਦਿੱਤੀ ਹੈ ਰਾਹੁਲ ਗਾਂਧੀ ਨੇ ਜਿੱਥੇ ਉਹਨਾਂ ਦੀ ਸੇਵਾ ਦੇ ਪ੍ਰਤੀ ਸਮਰਪਣ ਨੂੰ ਪ੍ਰੇਰਣਾਦਾਇਕ ਦੱਸਿਆ ਉੱਥੇ ਹੀ ਨਰਿੰਦਰ ਮੋਦੀ ਨੇ ਉਹਨਾਂ ਦੇ ਵਧੀਆ ਸੇਤਮੰਦ ਜੀਵਨ ਦੀ ਕਾਮਨਾ ਕੀਤੀ ਪ੍ਰਿਯੰਕਾ ਗਾਂਧੀ ਬਾਡਰਾ ਦਾ ਕਹਿਣਾ ਹੈ ਕਿ ਦੇਸ਼ ਦੇ ਸੰਵਿਧਾਨ ਲੋਕਤੰਤਰ ਅਤੇ ਸਮਾਜਿਕ ਨਿਆਂ ਦੇ ਸਿਧਾਂਤਾਂ ਦੇ ਪ੍ਰਤੀ ਉਹਨਾਂ ਦੀ ਪ੍ਰਤੀਵਰਤਾ ਅਟਲ ਹੈ ਮਲਕ ਅਰਜੁਨ ਖੜਗੇ ਦਾ ਜਨਮ 1942 ਵਿੱਚ ਕਰਨਾਟਕ ਦੇ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ ਉਹ 2 ਦਹਾਕੇ ਬਾਅਦ ਅਜੇਹੇ ਕਾਂਗਰਸ ਦੇ ਪ੍ਰਧਾਨ ਬਣੇ ਜੋ ਗਾਂਧੀ ਪਰਿਵਾਰ ਤੋਂ ਨਹੀਂ ਹਨ ਉੱਤਰਾਖੰਡ ਦੇ ਰੂਦਰ ਪ੍ਰਯਾਗ ਜ਼ਿਲ੍ਹੇ ਵਿੱਚ ਕੇਦਾਰਨਾਥ धाम ਦੇ ਪੈਦਲ ਰਸਤੇ ਵਿੱਚ ਪਹਾੜੀ ਡਿੱਗਣ ਦੇ ਕਾਰਨ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ ਅਤੇ 8 ਹੋਰ ਜ਼ਖਮੀ ਹੋਏ ਹਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਰਨ ਵਾਲਿਆਂ ਵਿੱਚ ਮਹਾਰਾਸ਼ਟਰ ਦੇ ਦੋ ਸ਼ਰਧਾਲੂ ਸ਼ਾਮਲ ਹਨ ਰੂਦਰ ਪ੍ਰਯਾਗ ਦੇ ਜ਼ਿਲ੍ਹਾ ਅਧਿਕਾਰੀ ਨੰਦਨ ਸਿੰਘ ਰਜਵਾਰ ਦਾ ਕਹਿਣਾ ਹੈ ਕਿ ਹਾਦਸਾ ਸਵੇਰੇ ਕਰੀਬ 7:30 ਵਜੇ ਗੌਰੀਕੁੰਜ ਕੇਦਾਰਨਾਥ ਪੈਦਲ ਮਾਰਗ ਤੇ ਵਾਪਰਿਆ ਹੈ ਜਿੱਥੇ ਪਹਾੜੀ ਅਚਾਨਕ ਡਿੱਗ ਗਈ ਅਤੇ ਭਾਰੀ ਪੱਥਰਾਂ ਦੀ ਰੇਪੇਟ ਵਿੱਚ ਆਉਣ ਨਾਲ ਉਥੋਂ ਗੁਜ਼ਰ ਰਿਹਾ ਸ਼ਰਧਾਲੂ ਇਸ ਦੀ ਲਪੇਟ ਵਿੱਚ ਆ ਗਿਆ ਹੈ ਮਰਤਿਆਂ ਦੀ ਪਹਿਚਾਨ ਨਾਗਪੁਰ ਦੇ ਨਿਵਾਸੀ ਕਿਸ਼ੋਰ ਅਰुण ਪਰਾਟੇ ਡਾਲਨਾ ਨਿਵਾਸੀ ਸੁਨੀਲ ਮਹਾਦੇਵ ਵਾਲੇ ਅਤੇ ਤਿਲਵਾੜਾ ਰੂਦਰ ਪ੍ਰਯਾਗ ਦੇ ਰਹਿਣ ਵਾਲੇ ਅੰਦਰਾਗ ਦੇ ਰੂਪ ਵਿੱਚ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੇ ਰਾਗੂ ਅਤੇ ਬਠਿੰਡਾ ਦੇ ਐਮਪੀ ਹਰ ਸਿਮਰਤ ਕੌਰ ਬਾਦਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਨਾਲ ਕੀਤੇ ਜਾਅਰ ਵਾਅਦੇ ਤੋਂ ਭੱਜਣਾ ਐਂਡੀਆ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ। ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਕਿਸਾਨਾਂ ਦੀਆਂ ਸ਼ਿਕਾਇਤਾਂ ਤੁਰੰਤ ਹੱਲ ਕਰਨ। ਬਜਟ ਸੈਸ਼ਨ ਤੋਂ ਪਹਿਲਾਂ ਸੱਦੀ ਗਏ ਸਰਪਾਰਟੀ ਮੀਟਿੰਗ ਵਿੱਚ ਭਾਗ ਲੈਂਦਿਆਂ ਹਰ ਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਪਰ ਕਿਸਾਨਾਂ ਨੂੰ ਹੁਣ ਵੀ ਤਰਨੇ ਤੇ ਬੈਠਣਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਐਮਐਸਪੀ ਨੂੰ ਕਾਨੂੰਨੀ ਗਾਰੰਟੀ ਦਾ ਰੂਪ ਦੇਣ ਸਮੇਂ ਤੇ ਕਿਸਾਨਾਂ ਦੇ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਹਨ ਇਸ ਮੌਕੇ ਤੇ ਦੇਸ਼ ਵਿੱਚ ਕਟਗੈਂਤੀਆਂ ਖਿਲਾਫ ਵਿਤਕਰਾ ਤੇ ਹਮਲਿਆਂ ਵਿੱਚ ਵਾਧਾ ਹੋਣ ਦੀ ਵੀ ਗੱਲ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਮੰਦ ਭਾਗੀ ਗੱਲ ਹੈ ਕਿ ਉੱਤਰ ਪ੍ਰਦੇਸ਼ ਪੁਲਿਸ ਕਟਗੈਂਤੀ ਭਾਈਚਾਰੇ ਨੂੰ ਆਪਣੀਆਂ ਦੁਕਾਨਾਂ ਦੇ ਬਾਹਰ ਆਪਣੇ ਨਾਵਾਂ ਦੀਆਂ ਤਖਤੀਆਂ ਲਾਉਣ ਵਾਸਤੇ ਆਖ ਰਹੀ ਹੈ ਜਿਸ ਨਾਲ ਉਹਨਾਂ ਨੂੰ ਆਰਥਿਕ ਤੌਰ ਤੇ ਸੱਟ ਵੱਜੇਗੀ ਹਰਿਆਣਾ ਦੇ ਹਿੰਸਾ ਪ੍ਰਭਾਵਿਤ ਨੂ ਵਿੱਚ ਸ਼ਾਮ 6 ਵਜੇ ਤੋਂ ਲੈ ਕੇ ਸੋਮਵਾਰ ਸ਼ਾਮ 6 ਵਜੇ ਤੱਕ ਇੰਟਰਨੈਟ ਸੇਵਾਵਾਂ ਬੰਦ ਕਰਨ ਦਾ ਐਲਾਨ ਕੀਤਾ ਹੈ। ਜਾਨੀ ਕਿ 21 ਜੁਲਾਈ ਤੋਂ 22 ਜੁਲਾਈ ਤੱਕ ਇੰਟਰਨੈਟ ਸੇਵਾਵਾਂ ਪੂਰੀ ਤਰ੍ਹਾਂ ਬੰਦ ਰਹਿਣਗੀਆਂ। ਦਰਸਲ ਬ੍ਰਜਮੰਡਲ ਯਾਤਰਾ ਕਾਰਨ ਇੰਟਰਨੈਟ ਸੇਵਾਵਾਂ ਪ੍ਰਭਾਵਿਤ ਹੋਣਗੀਆਂ ਕਿਉਂਕਿ ਪਿਛਲੇ ਸਾਲ 31 ਤਰੀਕ ਨੂੰ ਨੂ ਦੰਗਿਆਂ ਵਿੱਚ 7 ਲੋਕਾਂ ਦੀ ਮੌਤ ਹੋ ਗਈ ਸੀ। ਅਜਿਹੇ ਵਿੱਚ ਇਸ ਵਾਰ ਪ੍ਰਸ਼ਾਸਨ ਅਲਰਟ ਮੋਡ ਤੇ ਹੈ। ਇਸ ਦੌਰਾਨ ਭਾਰੀ ਬਾਨ ਚਾਲਕ ਨੂੰ ਪੁਲਿਸ ਦੀ ਸਲਾਹ ਦੀ ਪਾਲਣਾ ਕਰਕੇ ਆਪਣਾ ਸਫਰ ਆਸਾਨ ਬਣਾ ਸਕਦੇ ਹਨ ਜੇਕਰ ਕੋਈ ਵਿਅਕਤੀ ਗਰੀਬ ਹੈ ਤਾਂ ਉਸ ਦਾ ਇਹ ਮਤਲਬ ਨਹੀਂ ਕਿ ਉਹ ਅਸਫਲ ਹੋਵੇਗਾ ਕਿਸੇ ਗਰੀਬ ਦੇ ਕੋਲ ਪੈਸੇ ਦੀ ਕਮੀ ਹੋ ਸਕਦੀ ਹੈ ਪਰ ਉਸ ਦੇ ਹੌਸਲੇ ਜ਼ਰੂਰ بلند ਹੁੰਦੇ ਹਨ ਇਸੇ ਦਮ ਤੇ ਉਹ ਸਫਲਤਾ ਦੀਆਂ ਪੌੜੀਆਂ ਵੀ ਚੜਦਾ ਹੈ ਅੱਜ ਤੁਹਾਨੂੰ ਅਜਿਹੀ ਕਹਾਣੀ ਦੱਸਣ ਜਾ ਰਹੇ ਹਾਂ ਜੋ ਦੇਸ਼ ਦੇ ਲੱਖਾਂ ਬੱਚਿਆਂ ਤੇ ਉਨ੍ਹਾਂ ਮਾਪਿਆਂ ਨੂੰ ਪ੍ਰੇਰਿਤ ਕਰੇਗੀ ਦਰਸਲ ਇੰਸਟੀਚਿਊਟ ਆਫ ਚਾਰਟਰਡ ਅਕਾਊਂਟੈਂਟਸ ਆਫ ਇੰਡੀਆ ICAI ਨੇ CA ਫਾਈਨਲ ਪ੍ਰੀਖਿਆ ਦਾ ਨਤੀਜਾ ਜਾਰੀ ਹੋਇਆ ਤਾਂ ਕਈ ਵਿਦਿਆਰਥਣਾਂ ਨੇ ਇਹ ਪ੍ਰੀਖਿਆ ਪਾਸ ਕੀਤੀ ਹੈ। ਇਹਨਾਂ ਵਿੱਚੋਂ ਇੱਕ ਵਿਦਿਆਰਥੀ ਅਮਿਤਾ ਪ੍ਰਜਾਪਤੀ ਹੈ ਜਿਸਨੇ 10 ਸਾਲ ਦੀ ਸਖਤ ਮਿਹਨਤ ਤੋਂ ਬਾਅਦ ਇਸ ਪ੍ਰੀਖਿਆ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਅਮਿਤਾ ਦਾ ਪਿਤਾ ਚਾਹ ਵੇਚਣ ਦਾ ਕੰਮ ਕਰਦਾ ਹੈ। ਜਾਹਰ ਹੈ ਕਿ ਉਸਦੀ ਆਰਥਿਕ ਹਾਲਤ ਕਮਜ਼ੋਰ ਹੋਣ ਕਾਰਨ ਉਸਦਾ ਸਫਰ ਆਸਾਨ ਨਹੀਂ ਹੋਵੇਗਾ ਪਰ ਉਸਦੇ ਮਾਪਿਆਂ ਨੇ ਆਪਣੀ ਧੀ ਦੀ ਪੜ੍ਹਾਈ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਅੱਜ ਉਨ੍ਹਾਂ ਦੇ ਇਹ ਸਾਰੇ ਸੁਪਨੇ ਪੂਰੇ ਹੋਏ ਹਨ ਚਾਰਟਡ ਅਕਾਊਂਟੈਂਸੀ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਚਾਹ ਵੇਚਣ ਵਾਲੀ ਧੀ ਦੇ ਖੁਸ਼ੀ ਦੇ ਹੰਝੂਆਂ ਨੂੰ ਕੈਪਚਰ ਕਰਨ ਵਾਲਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ ਜਿਸ ਵਿੱਚ ਇਹ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸਾਲਾਂ ਦੀ ਮਿਹਨਤ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲਿਆਉਂਦੀ ਹੈ ਅਮਿਤਾ ਨੂੰ ਸਾਰੇ ਪਾਸੇ ਤੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਉਥੇ ਉਸਦੇ ਚਾਹ ਵੇਚਣ ਵਾਲੇ ਪਿਤਾ ਨੂੰ ਵੀ ਹਰ ਪਾਸੇ ਤੋਂ ਮੁਬਾਰਕਬਾਦ ਮਿਲ ਰਹੀ ਹੈ ਨਿਊਯਾਰਕ ਦੇ ਨਿਆਗਰਾ ਕਾਉਂਟੀ ਵਿੱਚ ਸਕਾਈ ਡਾਈਵਿੰਗ ਕਰਦੇ ਹੋਏ ਇੱਕ ਜਹਾਜ਼ ਦੇ ਕਰੈਸ਼ ਹੋਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਫੈਡਰਲ ਐਵੀਏਸ਼ਨ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਕਾਈ ਡਾਈਵਿੰਗ ਲਈ ਵਰਤਿਆ ਜਾਣ ਵਾਲਾ ਸਿੰਗਲ ਇੰਜਣ ਸੇਸਨਾ 208B ਜਹਾਜ਼ ਨਿਊਯਾਰਕ ਦੇ ਜੰਕਸਟਾਊਨ ਨੇੜੇ ਇੱਕ ਲੇਕ ਰੋਡ ਤੇ ਹਾਦਸਾ ਗ੍ਰਸ ਹੋ ਗਿਆ। ਨਿਊਯਾਰਕ ਦੇ ਅਧਿਕਾਰੀਆਂ ਨੇ ਘਟਨਾ ਤੋਂ ਬਾਅਦ ਇਸ ਦੀ ਜਾਂਚ ਸ਼ੁਰੂ ਕੀਤੀ ਹੈ। FAA ਦੇ ਬੁਲਾਰੇ ਦਾ ਕਹਿਣਾ ਹੈ ਕਿ ਜਹਾਜ਼ ਵਿੱਚ ਸਵਾਰ ਪਾਇਲਟ ਹੀ ਸੀ ਜਿਸ ਦੀ ਹਾਦਸੇ ਵਿੱਚ ਮੌਤ ਹੋ ਗਈ ਹੈ ਉਸ ਨੇ ਕ੍ਰੈਸ਼ ਹੋਣ ਤੋਂ ਪਹਿਲਾਂ ਪੈਰਾਸ਼ੂਟ ਖੋਲਣ ਦੀ ਕੋਸ਼ਿਸ਼ ਕੀਤੀ ਸੀ ਪਰ ਨਹੀਂ ਹੋ ਸਕਿਆ ਅਮਰੀਕਾ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਵਿੱਚ ਕਮੀ ਹੁੰਦੀ ਨਜ਼ਰ ਨਹੀਂ ਆ ਰਹੀ ਤਾਜ਼ਾ ਮਾਮਲਾ ਫਿਲadelphia ਦਾ ਹੈ ਜਿੱਥੇ ਐਤਵਾਰ ਕਰੀਬ 2 ਵਜੇ ਇੱਕ ਮੀਟਿੰਗ ਦੌਰਾਨ ਗੋਲੀਬਾਰੀ ਹੋਈ ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਤੇ 6 ਜ਼ਖਮੀ ਹੋਏ ਹਨ ਪੁਲਿਸ ਦਾ ਕਹਿਣਾ ਹੈ ਕਿ ਕੈਰੋਲ ਪਾਰਕ ਇਲਾਕੇ ਵਿੱਚ ਹੋਈ ਬੈਠਕ ਵਿੱਚ 100 ਤੋਂ ਜ਼ਿਆਦਾ ਲੋਕ ਮੌਜੂਦ ਸਨ ਪੁਲਿਸ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰ ਰਹੀ ਹੈ ਪੁਲਿਸ ਦੇ ਸੂਤਰਾਂ ਦਾ ਕਹਿਣਾ ਹੈ ਕਿ ਸ਼ੁਰੂਆਤ ਜਾਂਚ ਤੋਂ ਇਹ ਤੱਥ ਸਾਹਮਣੇ ਆਏ ਹਨ ਕਿ ਕਈ ਧਿਰਾਂ ਵਿਚਾਲੇ ਗੋਲੀਬਾਰੀ ਹੋਈ ਸੀ ਪੁਲਿਸ ਦਾ ਕਹਿਣਾ ਹੈ ਕਿ 33 ਸਾਲਾ ਵਿਅਕਤੀ ਦੀ ਮੌਕੇ ਤੇ ਹੀ ਬਾਤ ਹੋ ਗਈ ਇਨਸਪੈਕਟਰ ਡੀਐਫ ਪੇਸ ਦਾ ਕਹਿਣਾ ਹੈ ਕਿ ਮੌਕੇ ਤੋਂ 25 ਤੋਂ 30 ਕਾਰਤੂਸ ਦੇ ਖੋਲ ਵੀ ਮਿਲੇ ਹਨ ਇੱਕ ਵਿਅਕਤੀ ਨੂੰ ਨੇੜਿਓਂ ਗੋਲੀ ਮਾਰੀ ਗਈ ਅਜੇ ਹਾਲ ਲੱਗਦਾ ਹੈ ਕਿ ਗੋਲੀ ਉਸ ਤੇ ਚਲਾਈ ਗਈ ਸੀ ਹਾਲਾਂਕਿ ਮੀਟਿੰਗ ਕਿਉਂ ਬੁਲਾਈ ਗਈ ਸੀ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਮੰਦਾਨਾ ਅਤੇ ਸ਼ਫਾਲੀ ਵਿਚਾਲੇ ਪਹਿਲੀ ਵਕਤ ਲਈ 85 ਦੌੜ ਦੀ ਸਾਂਝੇਦਾਰੀ ਹੋਈ ਭਾਰਤ ਪਵਿੱਣਤਾ ਨਾਲ ਭਰਪੂਰ ਹੈ ਇਹ ਜ਼ਰੂਰੀ ਹੈ ਕਿ ਅਸੀਂ ਨੌਜਵਾਨ ਪ੍ਰਤਿਭਾ ਦੀ ਪਛਾਣ ਕਰੀਏ ਉਹਨਾਂ ਦੇ ਹੁਨਰ ਨੂੰ ਵਿਕਸਿਤ ਕਰੀਏ ਅਤੇ ਉਹਨਾਂ ਨੂੰ ਖੇਡ ਵਾਤਾਵਰਣ ਪ੍ਰਣਾਲੀ ਨਾਲ ਜੋੜੀਏ ਨਵੇਂ ਯੁੱਗ ਦੇ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ ਪਰ ਇਹ ਸਿਰਫ ਸ਼ੁਰੂਆਤ ਹੈ 2047 ਤੱਕ ਅਸੀਂ ਆਜ਼ਾਦੀ ਦੇ 100 ਸਾਲ ਪੂਰੇ ਕਰ ਲਵਾਂਗੇ ਭਾਰਤ ਖੇਡਾਂ ਵਿੱਚ ਚੋਟੀ ਦੇ 5 ਦੇਸ਼ਾਂ ਵਿੱਚ ਸ਼ਾਮਲ ਹੋਵੇਗਾ ਇਹ ਗੱਲਾਂ ਕੇਂਦਰੀ যুব ਮਾਮਲੇ ਅਤੇ ਖੇਡ ਮੰਤਰੀ ਡਾਕਟਰ ਮਨਸੁਖ ਮਾੜਵਿਆ ਨੇ ਮੇਜਰ ਧਿਆਨ ਚੰਦ ਸਟੇਡੀਅਮ ਵਿਖੇ ਦਿੱਲੀ ਸਪੋਰਟਸ ਜਰਨਲਿਸਟ ਐਸੋਸੀਏਸ਼ਨ ਬਲੋ ਅਜੋਜਤ ਪੈरिस 올림픽 2024 ਅਤੇ ਪੈਰਾ 올림픽 ਲਈ ਭਾਰਤ ਦੀਆਂ ਤਿਆਰੀਆਂ ਦੇ ਚਰਚਾ ਦੌਰਾਨ ਕਹੀਆਂ ਹਨ ਇਸ ਮੌਕੇ ਖੇਡ ਮੰਤਰੀ ਨੇ ਪਾਥਵੇ ਟੂ ਪੈरिस ਨਾਂ ਦਾ ਕਿਤਾਬਚਾ ਵੀ ਜਾਰੀ ਕੀਤਾ ਹੈ ਕਿਤਾਬ ਚਾਹ ਭਾਰਤ ਦੀ 올림픽 ਯਾਤਰਾ ਮੌਜੂਦਾ ਤਿਆਰੀਆਂ ਤੇ ਪ੍ਰਤਿਭਾਸ਼ਾਲੀ ਭਾਰਤੀ ਐਥਲੀਟਾਂ ਨੂੰ ਉਜਾਗਰ ਕਰਦਾ ਹੈ ਪੈਰਿਸ ਵਿੱਚ 26 ਜੁਲਾਈ ਤੋਂ 11 ਅਗਸਤ ਤੱਕ ਹੋਣ ਵਾਲੇ 올림픽 ਵਿੱਚ ਭਾਰਤ ਦੇ 117 ਐਥਲੀਟ ਹਿੱਸਾ ਲੈਣਗੇ ਰੂਸ ਦੀ ਅਦਾਲਤ ਨੇ ਵਾਲ ਸਟ੍ਰੀਟ ਜਨਰਲ ਦੇ ਰਿਪੋਰਟਰ ਇਵਾਨ ਰੀਡ ਸ਼ਕੋਵੇਚ ਨੂੰ ਜਸੂਸੀ ਦੇ ਇਲਜ਼ਾਮਾਂ ਹੇਠ ਦੋਸ਼ੀ ਮੰਨਦੇ ਹੋਏ 15 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਹੈ ਉਸ ਦੇ ਨੁਕਤੀਕਰਤਾ ਤੇ ਅਮਰੀਕੀ ਸਰਕਾਰ ਨੇ ਇਹਨਾਂ ਦੇ ਦੋਸ਼ਾਂ ਦਾ ਖੰਡਨ ਕੀਤਾ ਹੈ ਰਾਇਤ ਦੌਰਾਨ ਰੂਸੀ ਇਸਗਾਸਾਂ ਨੇ ਦੋਸ਼ ਲਗਾਇਆ ਸੀ ਕਿ ਗੋਰ ਸ਼ਕੋਵਿਚ ਨੇ ਯੂਕਰੇਨ ਵਿੱਚ ਮਾਸਕੋਰੀ ਜੰਗ ਲਈ ਟੈਂਕ ਬਣਾਉਣ ਵਾਲੀ ਕੰਪਨੀ ਬਾਰੇ ਅਮਰੀਕੀ ਸੈਂਟਰਲ ਇੰਟੈਲੀਜੈਂਸ ਏਜੰਸੀ ਦੇ ਹੁਕਮ ਤੇ ਗੁਪਤ ਜਾਣਕਾਰੀ ਇਕੱਠੀ ਕੀਤੀ ਸੀ ਜਿਸ ਨੂੰ ਉਹਨਾਂ ਨੇ ਗਲਤ ਕਰਾਰ ਦਿੱਤਾ ਸੀ 32 ਸਾਲਾ ਗੋਰ ਸ਼ਕੋਵਿਚ ਨੂੰ ਮਾਰਚ 2023 ਵਿੱਚ ਰਿਪੋਰਟਿੰਗ ਦੌਰਾਨ ਹਿਰਾਸਤ ਵਿੱਚ ਲਿਆ ਸੀ ਉਦੋਂ ਤੋਂ ਉਹ ਸੁਲਾਖਾਂ ਪਿੱਛੇ ਸੀ 1986 ਵਿੱਚ ਨਿਕੋਲਸ ਡੈਨੀ ਲਾਫ ਤੋਂ ਬਾਅਦ ਜਸੂਸੀ ਦੇ ਦੋਸ਼ ਵਿੱਚ ਹਿਰਾਸਤ ਵਿੱਚ ਲਏ ਕੋਰ ਸ਼ਕੋਵਿਚ ਪਹਿਲੇ ਅਮਰੀਕੀ ਪੱਤਰਕਾਰ ਹਨ ਉਨ੍ਹਾਂ ਦੀ ਗ੍ਰਿਫਤਾਰੀ ਨੇ ਦਰੂਸ ਵਿੱਚ ਵਿਦੇਸ਼ੀ ਪੱਤਰਕਾਰਾਂ ਨੂੰ ਹੈਰਾਨ ਕਰ ਦਿੱਤਾ ਉੱਥੇ ਕ੍ਰੈਮਲਿਨ ਨੇ ਜਦੋਂ ਅਮਰੀਕਾ ਨੂੰ ਸੰਭਾਵਿਤ ਕੈਦੀਆਂ ਦੇ ਵਟਾਂਦਰੇ ਸੰਬੰਧੀ ਪੁੱਛਿਆ ਤਾਂ ਉਨ੍ਹਾਂ ਨੇ ਇਸ ਤੇ ਕੋਈ ਟਿੱਪਣੀ ਕਰਨ ਤੋਂ ਨਾ ਕਰ ਦਿੱਤਾ ਸਥਾਨਕ ਪੁਲਿਸ ਦੀਆਂ ਰਿਪੋਰਟਾਂ ਅਨੁਸਾਰ ਮਸ਼ਹੂਰ ਪਾਕਿਸਤਾਨੀ ਪਾਠਕથા ਲੇਖਕ ਖਲੀਲੂਰ ਰਹਿਮਾਨ ਕਮਰ ਨੂੰ ਲਾਹੌਰ ਵਿੱਚ ਅਗਵਾ ਕਰ ਲਿਆ ਗਿਆ। ਦਰਸਲ ਕਿਸੇ ਡਰਾਮੇ ਦੇ ਲਈ ਇਹਨਾਂ ਨੂੰ ਬੁਲਾਇਆ ਗਿਆ ਸੀ ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਨੂੰ ਅਗਵਾ ਕੀਤਾ ਜਾ ਸਕਦਾ ਹੈ। ਇਸ ਮੌਕੇ ਤੇ ਅਗਵਾਕਾਰਾਂ ਨੇ ਉਸਦੇ ਪਰਿਵਾਰ ਤੋਂ ਵੱਡੀ ਫਰौती ਦੀ ਵੀ ਮੰਗ ਕੀਤੀ। ਉਹਨਾਂ ਨੇ ਉਹਨਾਂ ਦਾ ਮੋਬਾਈਲ ਫੋਨ, ਕੜੀ ਅਤੇ ਨਕਦੀ ਸਮੇਤ ਨਿੱਜੀ ਸਮਾਨ ਲੁੱਟ ਲਿਆ। ਇਸ ਤੋਂ ਇਲਾਵਾ ਉਹਨਾਂ ਦੇ ਏਟੀਐਮ ਕਾਰਡ ਚੋਂ ਪੈਸੇ ਵੀ ਕਢਵਾ ਲਿਆ। ਮਸ਼ਹੂਰ ਟੀਵੀ ਅਦਾਕਾਰਾ ਜੈਸਮੀਨ ਪਸੀਨੂ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਸਲ ਇੱਕ ਪ੍ਰੋਗਰਾਮ ਦੌਰਾਨ ਜੈਸਮੀਨ ਨੇ ਅੱਖਾਂ ਤੇ ਲੈਂਜ ਲਾਇਆ ਸੀ। ਪਰ ਉਸ ਦੀਆਂ ਅੱਖਾਂ ਦੇ ਵਿੱਚ ਦਰਦ ਸ਼ੁਰੂ ਹੋ ਗਿਆ। ਇਹ ਦਰਦ ਇੰਨਾ ਵੱਧ ਗਿਆ ਕਿ ਉਸ ਨੂੰ ਸਹਿਣਾ ਮੁਸ਼ਕਲ ਹੋ ਗਿਆ। ਇਸ ਤੋਂ ਬਾਅਦ ਜਦੋਂ ਉਹ ਡਾਕਟਰ ਦੇ ਕੋਲ ਗਈ ਤਾਂ ਪਤਾ ਲੱਗਾ ਕਿ ਲੈਂਜ ਪਾਉਣ ਕਰ ਉਸ ਦੀਆਂ ਅੱਖਾਂ ਦਾ ਕੋਰਨੀਆ ਖਰਾਬ ਹੋ ਗਿਆ ਹੈ ਜਿਸ ਤੋਂ ਬਾਅਦ ਡਾਕਟਰਾਂ ਨੇ ਉਸ ਦੀਆਂ ਅੱਖਾਂ ਤੇ ਇਲਾਜ ਕਰਕੇ ਪੱਟੀ ਬੰਨ੍ਹ ਦਿੱਤੀ ਡਾਕਟਰਾਂ ਦਾ ਕਹਿਣਾ ਹੈ ਕਿ 4-5 ਦਿਨ ਇਸ ਨੂੰ ਠੀਕ ਹੋਣ ਦੇ ਵਿੱਚ ਲੱਗਣਗੇ ਜੈਸਮਿਨ ਪਸੰਦਾ ਕਹਿਣਾ ਹੈ ਕਿ ਉਹ 17 ਜੁਲਾਈ ਨੂੰ ਇੱਕ ਸਮਾਗਮ ਵਿੱਚ ਸ਼ਾਮਲ ਹੋਣ ਦੇ ਲਈ ਦਿੱਲੀ ਗਈ ਸੀ ਇਸ ਈਵੈਂਟ ਦੇ ਲਈ ਉਸ ਨੇ ਆਪਣੀਆਂ ਅੱਖਾਂ ਤੇ ਲੈਂਜ ਲਗਾਏ ਸਨ ਜਿਸ ਕਾਰਨ ਨੂੰ ਉਸ ਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ ਪੰਜਾਬੀ ਗਾਇਕ ਤੇ ਅਦਾਕਾਰ ਦਲਜੀਤ ਦਸਾਂਝ ਇਨੀ ਦਿਨੀ 7ਵੇਂ ਸੰਮਾਨ ਤੇ ਹਨ ਜਟਨ ਜੂਲੀਓ ਤੈਨ ਦੀ ਵੱਡੀ ਸਫਲਤਾ ਤੋਂ ਬਾਅਦ ਦਲਜੀਤ ਦੇ ਚਿਹਤਿਆਂ ਲਈ ਇੱਕ ਹੋਰ ਖੁਸ਼ਖਬਰੀ ਹੈ ਦਲਜੀਤ ਦੀ ਪੰਜਾਬੀ ਫਿਲਮ ਸਰਦਾਰ ਜੀ ਦੇ ਤੀਜੇ ਭਾਗ ਦਾ ਐਲਾਨ ਹੋ ਗਿਆ ਹੈ ਵਾਈਟ ਹੈਲ ਸਟੂਡੀਓ ਤੇ ਸਟੋਰੀ ਟਾਈਮ ਪ੍ਰੋਡਕਸ਼ਨ ਨੇ ਦਲਜੀਤ ਦਸਾਂਝ ਸਟਾਰਰ ਫਿਲਮ ਸਰਦਾਰ ਜੀ ਤੈਨ ਦਾ ਪੋਸਟਰ ਰਿਲੀਜ਼ ਕੀਤਾ ਹੈ ਪੋਸਟਰ ਰਿਲੀਜ਼ ਹੋਣ ਤੋਂ ਬਾਅਦ ਪ੍ਰਸਿੱਧ ਕਲਾਕਾਰ ਅਤੇ ਉਹਨਾਂ ਦੇ ਚਾਹਣ ਵਾਲਿਆਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਗੁਣਵੀਰ ਵਾਈਟਹੈਲ ਤੇ ਮਨਮੋਹ ਸਿੱਧੂ ਇਸ ਫਿਲਮ ਦੇ ਨਿਰਮਾਤਾ ਹੋਣਗੇ। ਇਸ ਫਿਲਮ ਵਿੱਚ ਦਲਜੀਤ ਦਸਾਂਝ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਇਹ ਫਿਲਮ ਅਗਲੇ ਸਾਲ 26 ਜੂਨ ਨੂੰ ਰਿਲੀਜ਼ ਹੋਵੇਗੀ। ਸਰਦਾਰ ਜੀ ਦਾ ਪਹਿਲਾ ਭਾਗ 2015 ਚ ਰਿਲੀਜ਼ ਹੋਇਆ ਸੀ। ਇਸ ਵਿੱਚ ਦਲਜੀਤ ਦੇ ਨਾਲ ਨੀਰੂ ਬਾਜਵਾ ਨਜ਼ਰ ਆਈ ਸੀ। ਸਰਦਾਰ ਜੀ 2 2016 ਵਿੱਚ ਰਿਲੀਜ਼ ਹੋਈ ਸੀ ਜਿਸ ਵਿੱਚ ਸੋਨਮ ਬਾਜਵਾ ਸੀ। ਡੇਵਿਡ ਤਬਨ ਦੀ ਆਉਣ ਵਾਲੀ ਕਮੇਟੀ ਫਿਲਮ ਦਾ ਪਹਿਲਾ ਸ਼ੂਟਿੰਗ ਸ਼ੈਡਿਊਲ ਮੁੰਬਈ ਵਿੱਚ ਪੂਰਾ ਹੋਇਆ ਹੈ। ਅਗਲਾ ਸ਼ੈਡਿਊਲ ਨਵੰਬਰ ਲਈ ਤੈਅ ਕੀਤਾ ਗਿਆ ਹੈ ਜਿਸ ਨਾਲ ਵਰਨ ਆਪਣੀ ਆਉਣ ਵਾਲੀ ਫਿਲਮ ਸੰਨੀ ਸੰਸਕਾਰੀ ਕੀ ਤੁਲਸੀ ਕੁਮਾਰੀ ਨੂੰ ਪੂਰਾ ਕਰੇਗਾ ਸੂਤਰਾਂ ਦਾ ਕਹਿਣਾ ਹੈ ਕਿ ਵਰਨ ਤਬਰ ਨੂੰ ਫਿਲਮ ਦੀ ਸ਼ੂਟਿੰਗ ਦੌਰਾਨ ਸੱਟ ਵੀ ਲੱਗੀ ਸੀ ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਇੱਕ ਨਹੀਂ ਸਗੋ ਦੋ ਖੁਸ਼ੀਆਂ ਮਿਲੀਆਂ ਹਨ ਇਹ ਗਾਇਕ ਇੱਕ ਵਾਰ ਫਿਰ ਪੇਦਾ ਬਣਿਆ ਹੈ ਉਸ ਨੂੰ ਜੜਮਾ ਧਿਆਰੀ ਬਖਸ਼ਿਸ਼ ਹੋਈ ਹੈ ਗਾਇਕ ਨੇ ਖੁਦ ਇਸ ਦੀ ਜਾਣਕਾਰੀ ਆਪਣਾ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਅਤੇ ਆਪਣੀਆਂ ਧੀਆਂ ਦੀ ਚਲਕ ਵੀ ਦਿਖਾਈ ਹੈ ਮਨਕੀਰਤ ਔਲਖ ਪਹਿਲਾਂ ਹੀ ਇੱਕ ਬੇਟੇਰਾ ਪਿਤਾ ਹੈ ਉਸਦੇ بیٹے ਦਾ ਨਾਮ ਇਮਤੀਆਜ਼ ਹੈ ਮਨਕੀਰਤ ਔਲਖ ਪੰਜਾਬੀ ਇੰਡਸਟਰੀ ਦਾ ਇੱਕ ਵੱਡਾ ਨਾਂ ਹੈ ਮਨਕੀਰਤ ਔਲਖ ਨੂੰ ਲਗਾਤਾਰ ਵਧਾਈਆਂ ਮਿਲ ਰਹੀਆਂ ਹਨ